ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Dhindsa Family Vlog ਤੇ। ਤੇ ਜਿਹੜੀ ਅੱਜ ਦੀ ਵੀਡੀਓ ਹੈਗੀ, ਉਹ ਵੀ ਬਹੁਤ ਇਨਫੋਰਮੇਟਿਵ ਹੈ। ਤੇ ਜਿਹੜੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਉਹ ਮੇਰੇ ਆਪਣੇ ਤਜਰਬੇ ਦੀ ਗੱਲ ਹੈਗੀ, ਹਨਾ। ਤੇ ਇਹ ਜਿਹੜੀ ਵੀਡੀਓ ਆ, ਇਹ ਜਿਹੜੀਆਂ ਨਿਊ ਮੋਮ ਨੇ ਹਨਾ, ਉਹਨਾਂ ਦੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈਗੀ। ਤੇ ਆਪਾਂ ਗੱਲ ਕਰਾਂਗੇ ਵੀ ਕਿਵੇਂ ਆਪਾਂ ਬੱਚਿਆਂ ਦੇ ਲਈ ਸੋਹਣੇ ਸੋਹਣੇ ਸਟਾਈਲਿਸ਼ ਕੱਪੜੇ ਖਰੀਦੀਏ ਤੇ ਉਹ ਆਪਣੇ ਪਾਕਟ ਫਰੈਂਡਲੀ ਵੀ ਹੋਣ, ਹਨਾ, ਆਪਣੇ ਬਜਟ ਵੀ ਨਾ ਹਿੱਲੇ। ਆਪਾਂ ਬੱਚਿਆਂ ਲਈ ਸ਼ਾਪਿੰਗ ਕਰਨ ਜਾਈਏ, ਆਪਣਾ ਜੀ ਕਰਦਾ ਹੁੰਦਾ ਨਾ ਬੱਚਿਆਂ ਦੇ ਆਪਾਂ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਕੱਪੜੇ ਪਾਈਏ, ਹੈ ਨਾ, ਵਧੀਆ ਘੈਂਟ ਜਿਹੀ ਡਿਜ਼ਾਈਨਿੰਗ ਹੋਵੇ, ਉੱਪਰ ਕੁਛ ਪ੍ਰਿੰਟ ਕੀਤਾ ਹੋਵੇ, ਕਾਫੀ ਚੀਜ਼ਾਂ ਨਾ, ਜਾਂ ਸਟਿਚਿੰਗ ਸਟਾਈਲ ਉਹਨਾਂ ਦਾ ਸੋਹਣਾ ਹੋਵੇ। ਤੇ ਪਰ ਜਦੋਂ ਆਪਾਂ ਉਹਨੂੰ ਕਿਸੇ ਸ਼ਾਪ ਵਗੈਰਾ ਤੋਂ ਲੈਣ ਜਾਂਦੇ ਹਾਂ ਜਾਂ ਕਿਸੇ ਵੱਡੇ ਬ੍ਰਾਂਡ ਤੋਂ ਲੈਣ ਜਾਂਦੇ ਹਾਂ, ਤਾਂ ਫਿਰ ਉੱਥੇ ਕੀ ਆ, ਜਿਹੜੀ ਆਪਣੀ ਪਾਕਟ ਹੁੰਦੀ ਆ ਨਾ, ਉਹ ਹਿੱਲ ਜਾਂਦੀ ਹੈਗੀ। ਤੇ ਤੁਸੀਂ ਆਪਣੇ ਬੱਚਿਆਂ ਦੇ ਸ਼ੌਂਕ ਪੂਰਾ ਕਰਨਾ ਚਾਹੁੰਦੇ ਹੋਗੇ, ਆਪਣੇ ਸ਼ੌਂਕ ਪੂਰੇ ਕਰਨੇ, ਵੈਸੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਹਨਾ ਵੀ ਤੁਸੀਂ ਉਹਨਾਂ ਦੇ ਕਿੱਦਾਂ ਦੇ ਕੱਪੜੇ ਪਾ ਰਹੇ ਹੋਗੇ, ਆਪਾਂ ਨਹੀਂ ਹੁੰਦਾ ਨਾ ਆਪਣੇ ਬੱਚੇ ਦੀ ਸੋਹਣੀ ਚੀਜ਼ ਪਾਈ ਹੋਵੇ। ਤੇ ਜਿਹੜਾ ਮੇਰਾ ਐਕਸਪੀਰੀਅੰਸ ਰਿਹਾ ਤੇ ਮੇਰੇ ਬੱਚਿਆਂ ਨੂੰ ਕੰਪਲੀਮੈਂਟ ਵੀ ਮਿਲਦਾ ਆ ਕਿ ਤੁਹਾਡੇ ਬੱਚਿਆਂ ਨੇ ਕੱਪੜੇ ਬਹੁਤ ਸੋਹਣੇ ਪਾਏ ਹੁੰਦੇ ਨੇਗੇ, ਹਨਾ। ਵੈਸੇ ਸਾਰੇ ਲੋਕਾਂ ਨੂੰ ਆਪਣੇ ਬੱਚੇ, ਉਹਨਾਂ ਦੇ ਪਾਏ ਕੱਪੜੇ, ਉਹਨਾਂ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ, ਬਟ ਸਾਨੂੰ ਇਹ ਕੰਪਲੀਮੈਂਟ ਮਿਲਦਾ ਹੁੰਦਾ ਕਿ ਤੁਹਾਡੇ ਬੱਚਿਆਂ ਦੇ ਕੱਪੜੇ ਡਿਫਰੈਂਟ ਪਾਏ ਹੁੰਦੇ ਨੇ ਤੇ ਉਹ ਜ਼ਿਆਦਾ ਮਹਿੰਗੇ ਨਹੀਂ ਹੁੰਦੇਗੇ। ਤੇ ਨਾ ਮੈਂ ਤੁਹਾਨੂੰ ਅਸੀਂ ਕਿੱਥੋਂ ਬਾਏ ਕਰਦੇ ਹੈਗੇ, ਕਿੱਥੋਂ ਖਰੀਦਦੇ ਹਾਂ ਕੱਪੜੇ, ਤੁਹਾਨੂੰ ਮੈਂ ਜਿਹੜੀ ਕੁਛ ਆਈਡੀਆ ਦਊਂਗੀ, ਸ਼ਾਪਿੰਗ ਆਈਡੀਆਜ਼ ਦਊਂਗੀ ਕਿ ਜਿੱਥੋਂ ਜਾ ਕੇ ਤੁਸੀਂ ਬਹੁਤ ਸੋਹਣੇ ਕੱਪੜੇ ਬਹੁਤ ਘੱਟ ਰੇਟਾਂ 'ਤੇ ਖਰੀਦ ਸਕਦੇ ਹੋ, ਹਨਾ। ਵੈਸੇ ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਮੈਂ ਜਿਹੜੇ ਤੁਹਾਨੂੰ ਕੱਪੜੇ ਦਿਖਾਉਂਗੀ ਉਹ ਅਸੀਂ ਆਪਣੇ ਪੈਸੇ ਲਾ ਕੇ ਖਰੀਦੇ ਹੋਏ ਨੇਗੇ। ਬਸ ਇੱਕ ਇਹ ਹੈਗਾ ਵੀ ਚਲੋ ਜਿੱਥੋਂ ਚੰਗੀ ਚੀਜ਼ ਮਿਲਦੀ ਆ ਨਾ, ਉੱਥੋਂ ਆਪਾਂ ਨੂੰ ਦੱਸ ਦੇਣਾ ਚਾਹੀਦਾ, ਕਿਸੇ ਭੈਣ ਭਾਈ ਦੀ ਮਦਦ ਹੋ ਜਾਂਦੀ ਹੈ ਨਾ ਗੱਲ ਦੱਸਣ ਦੇ ਨਾਲ। ਤੇ ਵੈਸੇ ਪਹਿਲਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ ਆਪਾਂ ਇਹ ਕੱਪੜੇ ਖਰੀਦਦੇ ਕਿੱਥੋਂ ਆਗੇ। ਨਹੀਂ ਚਲ ਪਹਿਲਾਂ ਮੈਂ ਤੁਹਾਨੂੰ ਕੱਪੜੇ ਦਿਖਾ ਦਿੰਦੀ ਹੈਗੀ, ਦੱਸੂਗੀ ਬਾਅਦ ਚ ਕਿੱਥੋਂ ਖਰੀਦਦੇ ਹਾਂ, ਹਨਾ। ਮੈਂ ਹੁਣ ਦੇਖੋ ਆਇਤ ਹੈਗੀ ਹੈ ਨਾ, ਆਪਣੀ ਛੋਟੀ ਬੇਟੀ ਆਇਤ, ਤੇ ਉਹਦੀ ਹਜੇ ਪਹਿਲੀ ਗਰਮੀ ਆ, ਤਾਂ ਫਿਰ ਉਹਦੇ ਕੋਲ ਕੋਈ ਕੱਪੜੇ ਨਹੀਂ ਸੀਗੇ ਤੇ ਫਿਰ ਆਪਾਂ ਥੋੜ੍ਹੇ ਜਿਹੇ ਕੱਪੜੇ ਲੈ ਕੇ ਰੱਖ ਲਏ, ਹਨਾ, ਕਿਉਂਕਿ ਇੱਕੋ ਦਮ ਮੌਸਮ ਬਦਲ ਗਿਆ। ਤੇ ਆਪਾਂ ਉਹਦੇ ਲਈ ਲੈ ਕੇ ਆਏ ਆ ਇਹ ਤਿੰਨ ਰੋਂਪਰ ਨੇਗੇ। ਇੱਕ ਤਾਂ ਯੈਲੋ ਕਲਰ ਦਾ ਬੜਾ ਸੋਹਣਾ, ਇਹਦਾ ਫਰਿੱਲ ਵਗੈਰਾ ਲੱਗੀਆਂ ਹੋਈਆਂ ਨੇ ਇਹਦੇ ਤੇ, ਹਨਾ। ਤੇ ਦੂਸਰਾ ਹੈਗਾ ਇਹ ਵਾਲਾ, ਮਤਲਬ ਕੂਲ ਕੂਲ ਜਿਹੇ ਕਲਰ ਨੇਗੇ ਇਹ ਵਾਲੇ, ਹਨਾ। ਇਹਦੇ ਤੇ ਵੀ ਇੱਦਾਂ ਛੋਟਾ ਜਿਹਾ ਇੱਕ ਸਟਿੱਕਰ ਹੈਗਾ, ਹਨਾ। ਤੇ ਇਹਦੇ ਨਾਲ ਇੱਕ ਤੀਸਰਾ ਇਹ ਹੈਗਾ ਥੋੜ੍ਹਾ ਪੀਚ, ਇਹਤੇ ਵੀ ਇੱਦਾਂ ਡਿਜ਼ਾਈਨਿੰਗ ਜਿਹੀ ਬਣੀ ਹੋਈ ਹੈ, ਜਿਰਾਫ, ਐਲੀਫੈਂਟ ਤੇ ਇੱਦਾਂ ਕਾਫੀ ਰੇਨਬੋ ਵਗੈਰਾ ਬਣੀ ਹੋਈ ਆ ਇਹ ਵਾਲੀ। ਇਹ ਇੱਦਾਂ ਫੁੱਲ ਇਹਦੇ ਰੋਂਪਰ ਨੇਗੇ, ਹਾਫ ਰੋਂਪਰ ਨੇ। ਤੇ ਜਿਹੜੇ ਇਹ ਤਿੰਨ ਰੋਂਪਰ ਨੇ, ਇਹ ਆਏ ਨੇਗੇ 1300 ਰੁਪਏ ਦੇ। ਤੇ ਉਸ ਤੋਂ ਬਾਅਦ ਫਿਰ ਉਹਦੀ ਇੱਕ ਟੀ-ਸ਼ਰਟ ਹੈਗੀ, ਹਨਾ, ਇੱਦਾਂ ਰਾਊਂਡ ਨੈਕ, ਇਹ ਮੈਂ ਧੋ ਕੇ ਰੱਖੇ ਹੋਏ ਨੇ, ਸੋ ਇੱਦਾਂ ਤਾਂ ਕਰਕੇ ਤੁਹਾਨੂੰ ਬਿਲਕੁਲ ਨਿਊ ਨਹੀਂ ਲੱਗ ਰਹੇ, ਬਟ ਹਜੇ ਇੱਕ ਵਾਰ ਵੀ ਪਾਏ ਨਹੀਂ ਗੇ। ਮਤਲਬ ਲਿਆਂਦੇ ਆ, ਲਿਆ ਕੇ ਧੋ ਕੇ ਰੱਖਤੇ, ਕਿਉਂਕਿ ਮੌਸਮ ਜਦੋਂ ਗਰਮੀ ਹੋ ਜੂਗੀ ਨਾ, ਫਿਰ ਆਪਾਂ ਬੱਚੇ ਤੇ ਕੱਢ ਕੇ ਪਾਉਣੇ ਸੌਖੇ ਆ। ਤੇ ਦੇਖੋ ਇਹ ਹੈ ਨਾ, ਮੈਨੂੰ ਬਹੁਤ ਵਧੀਆ ਲੱਗੀ। ਛੋਟੇ ਬੱਚੇ ਨੇ ਨਾ, ਇੱਦਾਂ ਦੀਆਂ ਚੀਜ਼ਾਂ ਬਹੁਤ ਘੱਟ ਆਉਂਦੀਆਂ ਨੇ। ਜਿਵੇਂ ਤੁਸੀਂ ਦੇਖੋ ਬੈਨ ਕਾਲਰ ਸ਼ਰਟ ਹੈਗੀ ਹੈ ਨਾ, ਇਹਦਾ ਪਾਕਟ ਵੀ ਲੱਗੀ ਹੋਈ ਆ। ਇਹ ਵਾਲੀ ਸ਼ਰਟ ਇਹ ਸਿਰਫ 199 ਦੀ ਹੈ। ਤੇ ਇਹਦੇ ਤੋਂ ਬਿਨਾਂ ਇਹ ਵਾਲਾ ਸੂਟ ਆ ਜਿਹੜਾ ਇੱਦਾਂ, ਇਹ ਹੈਗਾ ਸਿਰਫ 149 ਦਾ। ਤੇ ਇੱਕ ਸੂਟ ਇਹ ਹੈਗਾ, ਇਹ ਵੀ ਹੈਗਾ ਇਹ 149 ਦਾ। ਤੇ ਇੱਕ ਸੂਟ ਇਹ ਹੈਗਾ ਤੇ ਇਹ ਵੀ ਹੈਗਾ 149 ਦਾ। ਸਿਰਫ ਤੁਸੀਂ ਦੇਖ ਲਓ 150-150 ਰੁਪਏ ਦੇ ਵਿੱਚ ਇੰਨੇ ਸੋਹਣੇ ਸਟਾਈਲਿਸ਼ ਕੱਪੜੇ। ਤੇ ਮੈਂ ਹੁਣ ਤੱਕ ਇਲਾਹੀ ਦੇ ਵੀ ਤੇ ਆਇਤ ਦੇ ਵੀ, ਹੈ ਨਾ, ਆਇਤ ਦੀ ਚਲੋ ਸ਼ੁਰੂਆਤ ਹੋਈ ਆ ਤੇ ਇਲਾਹੀ ਦੇ ਵੀ, ਹੈ ਨਾ, ਮੈਂ ਕੱਪੜੇ ਕਿੱਥੋਂ ਪਾਉਣੀ ਹੈਗੀ। ਆਪਾਂ ਕੱਪੜੇ ਲੈ ਕੇ ਆਉਣੇ ਹੁੰਦੇ ਆਗੇ, ਜਿਵੇਂ ਤੁਹਾਨੂੰ ਪਤਾ ਕਿ ਆਪਾਂ ਨੂੰ Mohali ਨੇੜੇ ਪੈਂਦਾ ਹੈਗਾ, ਹੈ ਨਾ, ਚੰਡੀਗੜ੍ਹ, Mohali, ਜਿੱਥੇ ਵੀ ਕਿਤੇ ਸ਼ਾਪਿੰਗ ਮਾਲ ਨੇ, ਉੱਥੋਂ ਤੁਹਾਨੂੰ trends, lifestyle ਤੇ Max, ਹੈ ਨਾ, ਇਹ ਤਿੰਨ ਜਿਹੜੇ shopping centre ਮਿਲਣਗੇ। ਤੇ ਇਹਦੇ ਵਿੱਚ ਜਿਹੜੇ ਬੱਚਿਆਂ ਦੇ ਕੱਪੜੇ ਹੁੰਦੇ ਨੇ ਉਹ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਰੇਟ 'ਤੇ ਹੁੰਦੇ ਨੇ ਤੇ ਇੱਦਾਂ ਡਿਫਰੈਂਟ ਸਟਾਈਲ ਦੇ ਹੁੰਦੇ ਨੇਗੇ। ਤੁਸੀਂ ਆਮ ਦੁਕਾਨਾਂ ਤੋਂ ਖਰੀਦ ਕੇ ਪਾਓਗੇ, ਦੁਕਾਨਾਂ 'ਤੇ ਉੱਦਾਂ ਦੀ ਜਿਹੜੀ ਵੈਰਾਈਟੀ ਵਗੈਰਾ ਨਹੀਂ ਹੁੰਦੀ, ਸ਼ਾਇਦ ਆਪੋ ਆਪਣੀ ਚੋਇਸ ਹੁੰਦੀ ਆ, ਕਾਫੀ ਲੋਕਾਂ ਨੂੰ ਉੱਥੋਂ ਖਰੀਦ ਕੇ ਪਾਉਣਾ ਵਧੀਆ ਲੱਗਦਾ ਹੋਊ, ਪਰ ਮੇਰਾ ਐਕਸਪੀਰੀਅੰਸ ਆ ਕਿ ਉੱਥੇ ਇੰਨੀ ਵਧੀਆ ਵੈਰਾਈਟੀ ਵੀ ਨਹੀਂ ਹੁੰਦੀ, ਉੱਥੇ ਚੀਜ਼ ਮਹਿੰਗੀ ਵੀ ਮਿਲਦੀ ਆ। ਤੇ ਉਹਦੇ ਮੁਕਾਬਲੇ, ਹੈ ਨਾ, ਆਪਾਂ ਨੂੰ ਇੱਕ ਵਹਿਮ ਹੁੰਦਾ ਕਿ ਆਪਾਂ ਸ਼ਾਪਿੰਗ ਮਾਲ ਜਾਵਾਂਗੇ, ਉੱਥੇ ਮਹਿੰਗੀਆਂ ਚੀਜ਼ਾਂ ਨਹੀਂ, ਉੱਥੇ ਮਹਿੰਗੀਆਂ ਚੀਜ਼ਾਂ ਨਹੀਂ ਹੁੰਦੀਆਂ। ਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਬ੍ਰਾਂਡ 'ਚ ਜਾ ਕੇ ਆਪਣੀ ਪੋਕਿਟ ਦੇ ਅਕੋਰਡਿੰਗ ਜਿਹੜੀ ਚੀਜ਼ ਆ, ਹੈ ਨਾ, ਉਹ ਮਿਲੂਗੀ। ਦੇਖੋ ਹੁਣ ਜੇ ਆਪਾਂ ਬੱਚੇ ਦੇ ਮੰਨ ਲਓ ਵੀ ਕੋਈ ਇੱਦਾਂ ਦਾ ਸੂਟ ਆ, ਹੈ ਨਾ, ਆਪਾਂ ਐਵੇਂ ਦਾ ਸੂਟ ਆ ਬੱਚੇ ਦੇ ਘਰੇ ਹੀ ਪਾਉਣਾ ਗਾ, ਠੀਕ ਹੈ, ਘਰੇ ਵੀ ਪਾਉਣਾ, ਵੈਸੇ ਬਾਹਰ ਅੰਦਰ ਵੀ ਹਰ ਜਗ੍ਹਾ ਚੱਲਦਾ ਹੈ ਨਾ, ਬੱਚੇ ਦੇ ਤਾਂ ਨਵੇਂ ਪੁਰਾਣੇ ਸਭ ਇੱਕੋ ਹੀ ਹੁੰਦੇ ਆ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਆਪਾਂ ਨੂੰ ਜਿਹੜਾ ਸੂਟ ਆ ਇਹ ਜੇ ਆਪਾਂ ਨੂੰ 150-200 'ਚ ਮਿਲ ਰਿਹਾ ਗਾ ਤੇ ਵੀ ਇਹਦੇ 800 1000 ਖਰਚਣਾ ਵੀ ਕੋਈ ਸਿਆਣੀ ਗੱਲ ਹੈ। ਬਾਕੀ ਸਭ ਦਾ ਆਪੋ ਆਪਣਾ ਬਜਟ ਆ, ਹੈ ਨਾ, ਮੈਨੂੰ ਇੱਦਾਂ ਵਧੀਆ ਲੱਗਦਾ ਗਾ ਤੇ ਮੈਨੂੰ ਲੱਗਦਾ ਕਿ ਤੁਹਾਡੀ ਬਹੁਤ ਜ਼ਿਆਦਾ ਹੈਲਪ ਹੋਈ ਹੋਊਗੀ ਵੀਡੀਓ ਨੂੰ ਦੇਖ ਕੇ। ਤੇ ਸੋ ਅਗਰ ਤੁਸੀਂ ਵੀ ਕਿਤੇ ਸ਼ਾਪਿੰਗ ਕਰਨ ਜਾਣਾ ਹੈਗਾ ਹੈ ਨਾ, ਤਾਂ ਤੁਸੀਂ trends, Max ਤੇ lifestyle, ਇੱਥੋਂ ਤੁਸੀਂ ਬੱਚਿਆਂ ਦੇ ਕੱਪੜੇ ਲੈ ਸਕਦੇ ਹੋਗੇ। ਹੋਰ ਅਸੈਸਰੀਜ਼ ਜਿਵੇਂ ਹੇਅਰ ਅਸੈਸਰੀਜ਼, ਕੋਈ ਸ਼ੂਜ਼ ਵਗੈਰਾ, ਸੈਂਡਲ ਵਗੈਰਾ, ਹੈ ਨਾ, ਇਹ ਚੀਜ਼ਾਂ ਬਹੁਤ ਵਧੀਆ ਮਿਲਦੀਆਂ ਨੇ। ਜਾਂ ਫਿਰ ਇੱਕ ਚੀਜ਼ ਹੋਰ ਹੈਗੀ, ਤੁਸੀਂ ਆਪਣੇ ਬੱਚਿਆਂ ਦੇ ਲਈ ਜਿਵੇਂ ਤੁਹਾਡੇ ਆਪਣੇ ਹਰ ਇੱਕ ਦੇ ਸ਼ਹਿਰ ਪਿੰਡ ਦੇ ਨੇੜੇ ਨਾ, ਸ਼ਹਿਰ 'ਚ ਜਾਂ ਪਿੰਡ ਦੇ ਨੇੜੇ ਟਾਊਨ 'ਚ ਵੀ ਇੱਕ ਬੀ ਮਾਰਟ, ਹੈ ਨਾ, vshalmegamart ਜਾਂ dmart ਮੋਸਟਲੀ ਜਾਂ ਸਮਾਰਟ ਸਟੋਰ ਇਹ ਬਣੇ ਹੁੰਦੇ ਨੇਗੇ। ਤੇ ਤੁਸੀਂ ਇੱਥੋਂ ਉੱਥੇ ਵੀ ਜਿਹੜੇ ਇਹ ਕੱਪੜੇ ਨੇਗੇ ਬਹੁਤ ਸਹੀ ਰੇਟਾਂ 'ਤੇ ਮਿਲ ਜਾਂਦੇ ਹੈਗੇ, ਹੈ ਨਾ, ਤੁਸੀਂ ਉੱਥੋਂ ਲਿਆ ਸਕਦੇ ਹੋਗੇ। ਤੁਸੀਂ ਇੱਕ ਵਾਰ ਜਾਇਓ ਜ਼ਰੂਰ, ਚੈੱਕ ਕਰਿਓ। ਇਸ ਵਾਰ ਤਾਂ ਜਿਹੜੇ ਬੀ ਮਾਰਟ, dmart ਨੇ, ਉੱਥੇ ਬੱਚਿਆਂ ਦੀ ਵੈਰਾਈਟੀ ਇੰਨੀ ਸੋਹਣੀ ਆਈ ਹੈਗੀ। ਉਹ ਪਹਿਲਾਂ ਉੱਥੇ ਰੌਂਪਰ ਵਗੈਰਾ ਜਾਂ ਵਨ ਪੀਸ ਨਹੀਂ ਮਿਲਦੇ ਸੀ, ਹੁਣ ਉੱਥੇ ਰੌਂਪਰ, ਵਨ ਪੀਸ, ਫਰੋਕਸ ਵਗੈਰਾ ਦੀ ਬਹੁਤ ਸੋਹਣੀ ਵੈਰਾਈਟੀ ਆਈ ਹੋਈ ਹੈਗੀ। ਦੇਖੋ ਆਪਾਂ ਐਡੇ ਇਹਨਾਂ ਬ੍ਰਾਂਡ ਦੀ, ਹੈ ਨਾ, ਕਾਰਪੋਰੇਟ ਘਰਾਣਿਆਂ ਦੀ ਫ੍ਰੀ ਆਫ ਕਾਸਟ ਪ੍ਰਮੋਸ਼ਨ ਕਰ ਰਹੇ, ਪਰ ਵਧੀਆ ਚੀਜ਼ਾਂ ਮਿਲਦੀਆਂ ਨੇ, ਹੈ ਨਾ, ਤਾਂ ਕਰਕੇ। ਸੋ ਮੈਂ ਸ਼ਾਪਿੰਗ ਹਾਲ ਕੀਤਾ ਸੀਗਾ ਥੋੜ੍ਹਾ ਜਿਹਾ, ਮੈਨੂੰ ਲੱਗਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਅਗਰ ਤੁਸੀਂ ਆਪਣੇ ਬੱਚਿਆਂ ਦੇ ਕੱਪੜੇ ਲੈਣੇ ਆ, ਹਨਾ, ਗਰਮੀ ਸਟਾਰਟ ਹੈਗੀ, ਤੇ ਇੱਕ ਵਾਰ ਜ਼ਰੂਰ ਜਾਇਓ, ਤੁਹਾਡੇ ਸੱਚੀਓ ਪੈਸੇ ਬਚਣਗੇ। ਤੇ ਜੇ ਤੁਸੀਂ ਮੇਰੇ ਕਹਿਣ ਤੇ ਜਾਂਦੇ ਹੋ, ਪੈਸੇ ਤੁਹਾਡੇ ਬਚਦੇ ਆ, ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ।